ਕਲਾਂ ਜੀ ਫੱਕ ਦੀ ਮੁਸ਼ਕਲ ਆ, ਫੱਕ ਅੱਖਾਂ ਦੇ ਵਿੱਚ ਪੈਂਦੀ ਹੈ। ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਅੱਖਾਂ ਦੇ ਵਿੱਚ ਪੈਂਦੀ ਆ, ਸਾਡੀਆਂ ਅੱਖਾਂ ਨੀਆਂ ਕਰ ਦਿੰਦੇ ਆ ਤੇ ਐਕਸੀਡੈਂਟ ਹੁੰਦੇ ਆ। ਘੱਟ ਤੋਂ ਘੱਟ 10 ਸਾਲ ਤੋਂ ਧੂੰਆਂ ਉੱਡਦਾ ਪਿਆ ਜੀ, ਕੋਈ ਸੁਣਾਈ ਨਹੀਂ ਹੁੰਦੀ ਪਈ।
ਕੋਈ ਸੁਣਵਾਈ ਨਹੀਂ ਕਰਦਾ। ਸੱਤੇ ਕੋ ਗਏ ਸੀਗੇ, ਸੱਤਾ ਕਹਿੰਦਾ ਮੇਰੇ ਹੱਥ ਖੜੇ ਆ, ਕਹਿੰਦਾ ਮੈਂ ਕੁਛ ਨਹੀਂ ਕਰ ਸਕਦਾ।
ਇਸ ਕਰਕੇ ਇਹ ਚੀਜ਼ਾਂ ਡੈਂਗਾ ਬੰਦ ਹੋਣੀਆਂ ਚਾਹੀਦੀਆਂ ਨੇ।
SMZ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ ਦੋਸਤੋ। ਅੱਜ ਜਿਹੜੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਟਿੱਬਾ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਲੋਕਾਂ ਦੇ ਅੰਦਰ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਉਹਨਾਂ ਦੇ ਨਾਲ ਜਿਹੜੀਆਂ ਡੈਂਗਾਂ ਨੇ, ਡੈਂਗਾਂ ਦੇ ਕਰਕੇ ਉਹਨਾਂ ਦੇ ਘਰ ਦੇ ਜਿਹੜੇ ਹਾਲਾਤ ਨੇ ਬਹੁਤ ਜ਼ਿਆਦਾ ਬੱਤਰ ਹੋ ਚੁੱਕੇ ਨੇ ਔਰ ਬੱਚਿਆਂ ਨੂੰ ਨਾ ਉਹ ਛੱਤ ਤੇ ਲੈ ਕੇ ਜਾ ਸਕਦੇ ਨੇ, ਨਾ ਉਹ ਛੱਤ ਦੇ ਉੱਤੇ ਕੱਪੜੇ ਪਾ ਸਕਦੇ ਨੇ। ਇਸ ਸੰਬੰਧ ਦੇ ਵਿੱਚ ਮੁਹੱਲਾ ਵਾਸੀ ਇਕੱਠੇ ਹੋਏ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਨਾਂ ਜੀ ਸਵਰਨ ਸਿੰਘ ਆ ਜੀ।
ਕੀ ਮੁਸ਼ਕਲ ਆ ਰਹੀ ਹੈ ਸਰ?
ਮੁਸ਼ਕਲਾਂ ਜੀ ਫੱਕ ਦੀ ਮੁਸ਼ਕਲ ਆ, ਫੱਕ ਅੱਖਾਂ ਦੇ ਵਿੱਚ ਪੈਂਦੀ ਹੈ। ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਅੱਖਾਂ ਦੇ ਵਿੱਚ ਪੈਂਦੀ ਆ, ਸਾਡੀਆਂ ਅੱਖਾਂ ਨੀਆਂ ਕਰ ਦਿੰਦੇ ਆ ਤੇ ਐਕਸੀਡੈਂਟ ਹੁੰਦੇ ਆ।
ਇਸ ਸੰਬੰਧ ਦੇ ਵਿੱਚ ਕਦੀ ਤੁਸੀਂ ਕੰਪਲੇਂਟ ਨਹੀਂ ਪਾਈ ਕਿਸੇ ਨੂੰ?
ਪਾਈ ਆ ਜੀ ਅੱਗੇ, ਕੋਈ ਸੁਣਾਈ ਨਹੀਂ ਹੋਈ।
ਤੇ ਕੋਈ ਸੁਣਵਾਈ ਨਹੀਂ ਹੋਈ ਉਹਨਾਂ? ਇਹ ਕਿੰਨੇ ਟਾਈਮ ਤੋਂ ਇਹ ਇਦਾਂ ਹੀ ਆ, ਮਤਲਬ ਜਿਹੜਾ ਧੂੰਆਂ ਉੱਡ ਰਿਹਾ ਤੁਹਾਡੇ ਘਰਾਂ ਦੇ ਵਿੱਚ ਆ ਰਿਹਾ?
ਇਹ ਘੱਟ ਤੋਂ ਘੱਟ 10 ਸਾਲ ਤੋਂ ਧੂੰਆਂ ਉੱਡਦਾ ਪਿਆ ਜੀ, ਕੋਈ ਸੁਣਾਈ ਨਹੀਂ ਹੁੰਦੀ ਪਈ।
10 ਸਾਲਾਂ ਤੋਂ ਕਦੀ ਕਿਸੇ ਪ੍ਰਸ਼ਾਸਨ ਨੇ ਆਣ ਕੇ ਤੁਹਾਡੀ ਬਾਤ ਨਹੀਂ ਪੁੱਛੀ?
ਨਾ, ਕਿਸੇ ਨੇ ਨਹੀਂ ਪੁੱਛੀ, ਕਿਸੇ ਨੇ ਨਹੀਂ ਪੁੱਛੀ, ਕਿਸੇ ਨੇ ਨਹੀਂ ਪੁੱਛੀ। ਅਸੀਂ ਕੋਠੇ ਤੇ ਸੌਂਦੇ ਹਾਂ, ਸਾਡੇ ਮੂੰਹ ਕਾਲੇ ਹੋ ਜਾਂਦੇ, ਸਾਡੇ ਕੱਪੜੇ ਕਾਲੇ ਹੋ ਜਾਂਦੇ, ਸਾਰੇ ਸਾਰੇ ਕੱਪੜੇ ਕਾਲੇ ਹੋ ਜਾਂਦੇ। ਬਹੁਤ ਪਰੇਸ਼ਾਨ ਹੈਗੇ ਆ ਇਸ ਫੱਕ ਦੇ ਉੱਤੋਂ। ਇਹਨਾਂ ਕਾਰਖਾਨੇ ਜਿਹੜੇ ਡੈਂਗਾਂ ਹੈਗੀਆਂ, ਇਹਨਾਂ ਤੋਂ ਬਹੁਤ ਪਰੇਸ਼ਾਨ ਸਾਰੀ ਦੁਨੀਆ, ਸਾਰਾ ਮਹੱਲਾ। ਇੱਥੇ ਜੇ ਕੋਈ ਮਕਾਨ ਵੇਚਣਾ ਚਾਹੁੰਦਾ, ਉਹ ਨਹੀਂ ਵਿਕਦਾ। ਫੱਕ ਕਰਕੇ ਮਕਾਨ ਨਹੀਂ ਕੋਈ ਲੈਂਦਾ ਕਿਸੇ ਕੋਲੋਂ। ਕੋਈ ਲੋਕੀ ਕਿਰਾਏ ਤੇ ਰਹਿਣ ਦੇ, ਬਾਹਰ ਜਾ ਕੇ ਕਿਰਾਏ ਤੇ ਦੇ ਕੇ ਜੰਦਰੇ ਮਾਰ ਕੇ।
ਇਹ ਜੇ ਗੱਲ ਕੀਤੀ ਜਾਵੇ ਇਸ ਸੰਬੰਧ ਦੇ ਵਿੱਚ ਤੁਸੀਂ ਕਿਹਨੂੰ ਕੰਪਲੇਂਟ ਪਾਈ ਹੈ ਹੁਣ ਤੱਕ?
ਅਸੀਂ ਸਰਕਾਰਾਂ ਨੂੰ ਪਾਈ ਦੀ ਆ, ਦੇਈ ਦੀ ਆ, ਉਹ ਕੋਈ ਸੁਣਾਈ ਨਹੀਂ ਕਰਦੇ, ਇੱਧਰ ਉੱਧਰ ਕਰ ਦਿੰਦੇ ਆ। ਖਾਸ ਕਰਕੇ ਜਿਹੜੇ ਇਹ ਡੈਂਗਾਂ ਵਾਲੇ ਆ, ਡੈਂਗਾਂ ਵਾਲੇ ਆ, ਇਹ ਜਿਹੜੇ ਮੁਲਾਜ਼ਮ ਆਉਂਦੇ ਆ, ਉਹਨਾਂ ਨੂੰ ਪੈਸੇ ਦੇ ਦਿੰਦੇ ਆ, ਚੁੱਪ ਕਰਕੇ ਹੱਥ ਮਾਰ ਕੇ ਚੁੱਪ ਕਰਕੇ ਚੱਲ ਜਾਂਦੇ, ਅਸੀਂ ਕਾਰਵਾਈ ਕਰ ਦਿਆਂਗੇ, ਕਰ ਦਿਆਂਗੇ। ਕੋਈ ਕਾਰਵਾਈ ਨਹੀਂ ਹੁੰਦੀ ਤੇ ਸਾਰੇ ਪੈਸੇ ਦੇ ਮੁੱਲ ਹੈਗੇ ਆ। ਡੈਂਗਾਂ ਵਾਲੇ ਪੈਸੇ ਚੜ੍ਹਾ ਦਿੰਦੇ ਆ ਤੇ ਉਹ ਚੁੱਪ ਕਰਕੇ ਚੱਲ ਜਾਂਦੇ ਆ।
ਇਸ ਇਲਾਕੇ ਦੇ ਐਮਐਲਏ,
ਇਸ ਐਮਐਲਏ ਇਲਾਕੇ ਦੇ ਐਮਐਲਏ ਆ ਆਪਣਾ ਸੰਜੇ ਤਲਵਾੜ ਆ,
ਉਹਨਾਂ ਨਾਲ ਕਦੀ ਇਸ ਸੰਬੰਧ 'ਚ ਗੱਲ ਹੋਈ ਤੁਹਾਡੀ?
ਉਹਨਾਂ ਨਾਲ ਹੋਈ ਆ ਕਈ ਵਾਰੀ, ਉਹ ਕਹਿੰਦੇ ਵੀ ਅਸੀਂ ਰਿਪੋਰਟ ਕੀਤੀ ਹੋਈ ਆ, ਬਾਕੀ ਹੁਣ ਸਾਨੂੰ ਨਹੀਂ ਪਤਾ ਵੀ ਉਹਨਾਂ ਕੀਤੀ ਕਿ ਨਹੀਂ ਕੀਤੀ।
ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਜਿਵੇਂ ਤੁਸੀਂ ਦੇਖ ਰਹੇ ਹੋ। ਹੋਰ ਵੀ ਸਾਡੇ ਨਾਲ ਮਹੱਲਾ ਨਿਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਮ ਸਰ ਆਪਣਾ?
ਰਾਮ ਸਿੰਘ।
ਰਾਮ ਸਿੰਘ ਜੀ, ਕੀ ਪਰੇਸ਼ਾਨੀ ਹੈ?
ਪਰੇਸ਼ਾਨੀ ਹੈ ਜੀ, ਇਹ ਜਿਹੜਾ ਇਹ ਆਪਣਾ ਇਹ ਡਾਈਆਂ ਚੱਲਦੀਆਂ ਨੇ, ਇਹ ਜਲਾਉਂਦੇ ਹੈ, ਜਿਹੜਾ ਗਲਤ ਚੀਜ਼ ਚਲਾਉਂਦੇ ਆ। ਜੇ ਕੋਇਲਾ ਜਲਾਉਣ ਤਾਂ ਰਾਖ ਉੜਨੀ ਚਾਹੀਦੀ, ਪਰ ਇਹ ਚਲਾਉਂਦੇ ਆ ਸਸਤੀ ਚੀਜ਼ਾਂ, ਉਹਦੇ ਕਰਕੇ ਸਾਰਾ ਕੋਠਾ ਕਾਲਾ ਹੋ ਜਾਂਦਾ।
ਉਹ ਜਿਹੜੀ ਚੌਲਾਂ ਦੀ ਉਹਨੂੰ ਫੱਕ ਜੀ ਕਹਿ ਦਿੰਦੇ ਆ ਉਹਨੂੰ, ਉਹ ਚੀਜ਼ ਉਡਾਈ ਜਾਂਦੀ ਹੈ ਜਿਹੜੀ ਅੱਖ ਦੇ ਵਿੱਚ ਵੀ ਪੈਣ ਨਾਲ ਨੁਕਸਾਨ ਹੋ ਜਾਂਦਾ।
ਹਾਂ, ਚੌਲਾਂ ਦੀ ਫੱਕ ਕਹਿੰਦੇ ਆ, ਉਹ ਚਲਾਉਂਦੇ ਆ ਜੀ। ਹਾਂਜੀ ਹਾਂਜੀ ਹਾਂਜੀ। ਤੇ ਇਹ ਪੈਸੇ ਬਚਾਉਂਦੇ ਆ, ਸਰਕਾਰ ਮਿਲੀ ਹੋਈ ਹੈ, ਤੇ ਹੁਣ ਸਾਡੀ ਕੋਈ ਸੁਣਵਾਈ ਹੋ ਨਹੀਂ ਰਹੀ ਹੈ ਜੀ।
ਕਦੀ ਇਸ ਸੰਬੰਧ ਦੇ ਵਿੱਚ ਕਦੀ ਕਿਸੇ ਡੈਂਗ ਦੇ ਮਾਲਕ ਦੇ ਨਾਲ ਕਦੀ ਗੱਲਬਾਤ ਕੀਤੀ ਹੋਵੇ ਕਿਸੇ ਨੇ?
ਅਸੀਂ ਸਰਕਾਰ ਨੂੰ ਕਹਿ ਸਕਦੇ ਹਾਂ, ਆਪਣੇ ਐਮਐਲਏ ਨੂੰ ਕਹਿ ਸਕਦੇ ਹਾਂ, ਔਰ ਅਸੀਂ ਡਾਈਆਂ ਤੇ ਜਾ ਕੇ ਕੁਝ ਕਹਿ ਨਹੀਂ ਸਕਦੇ ਹਾਂ। ਹੁਣ ਸਰਕਾਰ ਨੂੰ ਸੋਚਣਾ ਚਾਹੀਦਾ, ਪਬਲਿਕ ਰਹਿੰਦੀ ਇੰਨੀ ਇੱਥੇ। ਤੇ
ਜਦੋਂ ਤੁਸੀਂ ਐਮਐਲਏ ਦੇ ਕੋਲ ਕੰਪਲੇਂਟ ਪਾਈ ਸੀ ਜਾਂ ਕੌਂਸਲਰ ਦੇ ਕੋਲ ਕੰਪਲੇਂਟ ਪਾਈ ਹੈ ਕਦੀ, ਤੇ ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਇਹੀ ਕਿਹਾ ਜੀ ਅਸੀਂ ਕਾਰਵਾਈ ਕਰਾਂਗੇ ਡਾਈਆਂ ਉੱਤੇ, ਪਰ ਹਾਲ ਤੱਕ ਤਾਂ ਕੁਝ ਹੋਇਆ ਨਹੀਂ। ਹਾਂਜੀ ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿਣਾ ਚਾਹੁੰਦੇ ਜੀ ਇਹ ਫੱਕ ਜਲਾਣਾ ਬੰਦ ਕਰ ਦੇਣ ਜੀ, ਜੇ ਕੋਇਲਾ ਜਲਾਣ ਤੇ ਜਾਂ ਡਾਈਆਂ।
ਹੋਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਆਪਣਾ
ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਕਰਮ ਸਿੰਘ ਆ ਜੀ।
ਜੀ? ਤੁਸੀਂ ਵੀ ਇਸੇ ਮਹੱਲੇ ਤੋਂ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ, ਇਸੇ ਮੁਹੱਲੇ ਦੇ ਵਿੱਚ ਆ ਜੀ।
ਠੀਕ ਹੈ।
ਹਾਂਜੀ, ਇਹ ਡੈਂਗਾਂ ਇੱਥੋਂ ਬਾਹਰ ਜਾਣੀਆਂ ਚਾਹੀਦੀਆਂ। ਡੈਂਗਾਂ ਦਾ ਜਿਹੜਾ ਇਹ ਫੱਕ ਬਾਲਦੇ ਆ, ਇਹ ਉੜ ਉੜ ਕੇ ਸਾਡੇ ਅੱਖਾਂ 'ਚ ਪੈਂਦੀ ਆ। ਜਦੋਂ ਕਿਤੇ ਬਾਹਰ ਨਿਕਲੀਦਾ ਐਕਸੀਡੈਂਟ ਹੋਣ ਦਾ ਖਤਰਾ ਆ। ਕੋਈ ਸੁਣਵਾਈ ਨਹੀਂ ਕਰਦਾ। ਸੱਤੇ ਕੋ ਗਏ ਸੀਗੇ, ਸੱਤਾ ਕਹਿੰਦਾ ਮੇਰੇ ਹੱਥ ਖੜੇ ਆ, ਕਹਿੰਦਾ ਮੈਂ ਕੁਛ ਨਹੀਂ ਕਰ ਸਕਦਾ।
ਸੱਤਾ ਆਪਣਾ ਕੌਂਸਲਰ ਹੈ ਜੀ।
ਸੱਤਾ ਕੌਂਸਲਰ ਹੈ,
ਇਸ ਏਰੀਏ ਦਾ ਕੌਂਸਲਰ ਸੱਤਾ, ਤੇ ਉਹਨਾਂ ਨੇ ਕੀ ਕਿਹਾ?
ਸੱਤਾ ਕੌਂਸਲਰ ਆ। ਉਹ ਕਹਿੰਦਾ ਜੀ, ਮੈਂ ਉਹਨੂੰ ਇੱਕ ਵਾਰ ਦੋ ਵਾਰੀ ਜਾ ਕੇ ਕਿਹਾ ਵੀ ਇਹ ਕਾਲੋਂ ਦਾ ਕੋਈ ਇੰਤਜ਼ਾਮ ਕਰੋ, ਕਹਿੰਦਾ ਸਾਡੇ ਤਾਂ ਹੱਥ ਖੜੇ ਆ, ਕਹਿੰਦਾ ਸਾਡੇ ਅਸੀਂ ਨਹੀਂ ਕੁਛ ਕਰ ਸਕਦੇ ਇਹਦੇ ਬਾਰੇ। ਮੈਂ ਕਿਹਾ ਤੁਸੀਂ ਵੋਟਾਂ ਲੈਣ ਦੀ ਮਾਰੀ।
ਇਸ ਸੰਬੰਧ ਦੇ ਵਿੱਚ ਅਸੀਂ ਕੌਂਸਲਰ ਨਾਲ ਵੀ ਗੱਲਬਾਤ ਕਰਾਂਗੇ ਔਰ ਹੋਰ ਵੀ ਸਾਡੇ ਨਾਲ ਮਹੱਲਾ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਲਜ਼ਾਰ ਸਿੰਘ ਆ ਜੀ। ਅਸੀਂ ਇੱਥੇ ਰਹਿਣ ਵਾਲੇ ਹੈਗੇ ਆ ਜੀ। ਇੱਕ ਤਾਂ ਅੱਖਾਂ 'ਚ ਪੈਂਦੀ ਹੈ ਸਾਡੇ ਅੱਗੇ ਨਾ ਫੱਕ ਬੜੀ ਪੈਂਦੀ ਹੈਗੀ। ਜੇ ਕੋਈ ਸਾਡੇ ਘਰੇ ਕੋਈ ਰਿਸ਼ਤੇਦਾਰ ਵੀ ਆ ਜਾਂਦਾ ਵਾ, ਬਾਈ ਚਾਂਸ ਰਾਤ ਨੂੰ ਬੰਦਾ ਸੌਂਦਾ, ਉੱਠਦਾ, ਬੈਠਦਾ, ਅੱਖਾਂ 'ਚ ਪੈਂਦੀ ਹੈ। ਕਈ ਵਾਰੀ ਪੈਂਦਾ, ਅਸੀਂ ਦਵਾਈਆਂ ਲੈਣ ਜਾਂਦੇ, ਕੋਈ ਕੁਛ ਕਰਦੇ, problem ਬਹੁਤ ਜ਼ਿਆਦਾ ਹੈਗੀ ਆ। ਜਿੰਨੀ ਵੀ ਅਸੀਂ ਕਹਿ ਦਈਏ, ਛੋਟੇ ਛੋਟੇ ਬੱਚੇ ਘਰਾਂ 'ਚ ਹੈਗੇ ਆ, ਬਹੁਤ ਔਖੇ ਹੈਗੇ ਆ। ਇਸ ਕਰਕੇ ਇਹ ਚੀਜ਼ਾਂ ਡੈਂਗਾ ਬੰਦ ਹੋਣੀਆਂ ਚਾਹੀਦੀਆਂ ਨੇ ਅਤੇ ਇਹਦੇ 'ਤੇ ਉੱਪਰ ਸਹੀ ਕੰਮ ਹੋਣਾ ਚਾਹੀਦਾ ਹੈਗਾ ਜੀ। ਸਾਡੇ ਵੱਲੋਂ ਇਹੀ ਬੇਨਤੀ ਹੈ।
ਬਿਲਕੁਲ ਬਿਲਕੁਲ, ਮਹੱਲੇ ਵਾਸੀ ਵੱਲੋਂ ਥੋੜਾ ਰੋਸ ਜਤਾਇਆ ਜਾ ਰਿਹਾ ਹੈ ਕਿ ਇਹ ਜਿਹੜੀਆਂ ਡੈਂਗਾ ਦੇ ਵਿੱਚ ਸਵਾਹ ਉੱਡ ਰਹੀ ਆ, ਉਹਦੇ ਤੇ ਨਕੇਲ ਪਾਈ ਜਾਣੀ ਚਾਹੀਦੀ ਆ ਔਰ ਸਹੀ ਤਰ੍ਹਾਂ ਉਹਨੂੰ ਠੀਕ ਤਰ੍ਹਾਂ ਚਲਾਉਣਾ ਚਾਹੀਦਾ ਆ। ਇਸ ਸੰਬੰਧ ਦੇ ਵਿੱਚ ਅਸੀਂ ਨੌਜਵਾਨ ਪੀੜ੍ਹੀ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਵੀਰੇ ਆਪਣਾ?
ਜਸਪਾਲ ਸਿੰਘ ਸਰ।
ਅੱਛਾ ਜੀ,
ਤੇ ਇਹ ਜਿਹੜੀਆਂ ਡੈਂਗਾ ਚੱਲਦੀਆਂ ਪਈਆਂ, ਇਹਦੇ ਨਾਲ ਬੜੇ ਲੋਕ ਪਰੇਸ਼ਾਨ ਵੀ ਹੈਗੇ ਨੇ ਤੇ ਬਹੁਤ ਹੀ ਜ਼ਿਆਦਾ ਰੋਸ ਪਾਇਆ ਜਾਂਦਾ ਹੈ, ਕਿਉਂਕਿ ਇਹ ਜਦੋਂ ਆਪਾਂ ਖਾਣੇ ਪੀਣੇ ਕੁਛ ਵੀ, ਤੇ ਜਦੋਂ ਅਸੀਂ ਕੁਛ ਵੀ ਖਾਣੇ ਪੀਂਦੇ ਹਾਂ ਤੇ ਸਾਡੀ ਜੇ ਰੋਟੀ ਖਾਣੇ ਬਾਹਰ ਬਹਿ ਕੇ ਵੀ, ਉਹ ਸਾਡੀ ਰੋਟੀ ਦੇ ਵਿੱਚ ਵੀ ਪੈਂਦੀ ਸਵਾਹ। ਉਹ ਚਾਹ ਪੀਂਦੇ ਹਾਂ, ਕਿਸੇ ਕੋਈ ਵੀ ਚੀਜ਼ ਖਾਣੇ ਪੀਂਦੇ ਹਾਂ, ਉਹਦੇ ਵਿੱਚ ਪੈਂਦੀ ਹੈ ਤੇ ਜਿਹੜੇ ਨਿਆਣੇ ਆ ਉਹਨਾਂ ਦੀ ਅੱਖਾਂ ਵਿੱਚ ਪੈਂਦੀ ਹੈ। ਜਦੋਂ ਆਪਾਂ ਰੋਡ ਤੋਂ ਚੱਲਦੇ ਆਉਂਦੇ ਹਾਂ, 5 ਕਿਲੋਮੀਟਰ ਤੋਂ ਅੱਖਾਂ ਦੇ ਵਿੱਚ ਪੈਣੀ ਸਵਾਹ ਚਾਲੂ ਹੋ ਜਾਂਦੀ ਹੈ। ਇਹਦੇ ਕਰਕੇ ਅਸੀਂ ਕਹਿੰਦੇ ਹਾਂ ਡੈਂਗਾ ਬਾਹਰ ਜਾਈਆਂ ਕੀਤੀਆਂ ਜਾਣ। ਤੇ ਕੁਛ ਐਮਐਲਏ ਨੂੰ ਵੀ ਕਿਹਾ ਗਿਆ ਵਾ ਕਿ ਇਹ ਡੈਂਗਾ ਬਾਹਰ ਜਾਣੀ ਚਾਹੀਦੀਆਂ, ਉਹ ਕਹਿੰਦੇ ਅਸੀਂ ਕਾਰਵਾਈ ਕਰਦੇ ਹਾਂ।
ਕੀ ਕਿਹਾ ਗਿਆ ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈ ਹੋਈ ਉਹਨਾਂ ਵੱਲੋਂ?
ਨਹੀਂ, ਕਾਰਵਾਈ ਕੋਈ ਨਹੀਂ ਹੋਈ ਜੀ।
ਕਿੰਨੀ ਵਾਰੀ ਕਹਿ ਚੁੱਕੇ ਉਹਨਾਂ ਨੂੰ?
ਜਦੋਂ ਵੀ 2-3 ਵਾਰੀ ਕਹਿ ਚੁੱਕੇ ਅਸੀਂ ਵੀ। ਹਾਂਜੀ।
ਕੀ ਨਾਮ ਵੀਰੇ ਆਪਣਾ?
ਕੁਲਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਾਂਗਾ ਜੀ, ਜਿਹੜੀਆਂ ਡੈਂਗਾਂ ਆ, ਇਹਨਾਂ ਨੂੰ ਕੋਈ ਅਲੱਗ ਜਗ੍ਹਾ ਦਿੱਤੀ ਜਾਵੇ ਜਾਂ ਇਹਨਾਂ ਨੂੰ ਬਿਲਕੁਲ ਢੰਗ ਦੇ ਨਾਲ ਚਲਾਇਆ ਜਾਵੇ, ਕਿਉਂਕਿ ਜੋ ਵੀ ਚੀਜ਼ ਵਰਤੀ ਜਾਂਦੀ ਆ, ਉਹ ਪ੍ਰੋਸੀਜਰ ਦੇ ਮੁਤਾਬਕ ਵਰਤੀ ਜਾਵੇ ਤਾਂ ਕਿ ਕਿਸੇ ਨੂੰ ਨੁਕਸਾਨ ਨਾ ਹੋਵੇ। ਕਿਉਂਕਿ ਜੋ ਇਹ ਫੱਕ ਉੱਡਦੀ ਆ, ਉਹ ਜਦੋਂ ਵੀ ਕਿਸੇ ਬੱਚੇ ਦੇ ਜਾਂ ਕਿਸੇ ਬਜ਼ੁਰਗ ਦੇ ਜਾਂ ਕਿਸੇ ਦੇ ਵੀ ਅੱਖ 'ਚ ਪੈਂਦੀ ਆ, ਤਾਂ ਕੁਛ ਟਾਈਮ ਲਈ ਉਹ ਯਾਨੀ ਕਿ ਦਿਖਣਾ problem ਹੋ ਜਾਂਦੀ ਆ। ਉਹਦੇ ਨਾਲ ਐਕਸੀਡੈਂਟ ਹੋਣ ਦਾ ਡਰ ਆ, ਗਾਂਹ ਦੀ ਜਨਰੇਸ਼ਨ ਲਈ ਅੱਖ ਦਾ ਨੁਕਸਾਨ ਹੋ ਸਕਦਾ ਆ ਅਤੇ ਕੁਛ ਵੀ ਹੋ ਸਕਦਾ। ਇਸ ਲਈ ਇਹਨਾਂ ਨੂੰ ਜਾਂ ਤਾਂ ਬੰਦ ਕੀਤਾ ਜਾਵੇ ਜਾਂ ਇਹਨੂੰ ਸਹੀ ਪ੍ਰੋਪਰ ਢੰਗ ਨਾਲ ਇਹਨੂੰ ਚਲਾਇਆ ਜਾਵੇ ਜੀ।
ਬਿਲਕੁਲ, ਜਾਂ ਤਾਂ ਇਹਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇ ਜਾਂ ਇਹਨੂੰ ਸਹੀ ਤਰ੍ਹਾਂ ਚਲਾਇਆ ਜਾਵੇ। ਅੱਗੇ ਵੀ ਕਈ ਵਾਰ ਇਹਨਾਂ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਇਸ ਸੰਬੰਧ ਦੇ ਵਿੱਚ ਜਦੋਂ ਅਸੀਂ ਕਿਸੇ ਕੌਂਸਲਰ ਨਾਲ ਜਾਂ ਮਤਲਬ ਕਿਸੇ ਐਮਐਲਏ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਇਹੀ ਗੱਲ ਕਹਿ ਕੇ ਆਸ਼ਵਾਸਨ ਦਿੱਤਾ ਕਿ ਨਾ ਫਰਸ਼ਾਂ ਦੇ ਉੱਤੇ ਸਵਾਹ ਦਿਖੂਗੀ ਤੇ ਨਾ ਅਰਸ਼ਾਂ ਦੇ ਉੱਤੇ ਸਵਾਹ ਦਿਖੂਗੀ, ਜੇ ਦਿਖੂਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਦੇਖਦੇ ਹਾਂ ਕਿ ਇਹ ਕਿੰਨੀ ਕੁ ਕਾਰਵਾਈ ਉਹਨਾਂ ਤੇ ਹੁੰਦੀ ਆ। ਸਰ, ਮੁਹੱਲੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਕਿ ਡੈਂਗਾ ਨੂੰ ਲੈ ਕੇ ਉਹਨਾਂ ਦੇ ਘਰਾਂ ਦੇ ਵਿੱਚ ਕਾਫੀ ਜ਼ਿਆਦਾ ਸਵਾਹ ਆ ਤੇ ਉਹ ਕਾਫੀ ਜ਼ਿਆਦਾ ਲੋਕਾਂ ਦੇ ਅੰਦਰ ਰੋਸ ਆ।
ਜਿਹੜਾ ਰਾਖ ਵਾਲਾ ਇਸ਼ੂ ਹੈ, ਤਕਰੀਬਨ 4 ਸਾਲ ਤੋਂ ਇਸ ਇਸ਼ੂ ਨਾਲ ਅਸੀਂ ਫਾਈਟ ਕਰ ਰਹੇ ਹਾਂ। ਡਾਈਂਗਸ ਵਾਲਿਆਂ ਦੇ ਦੋ ਇਸ਼ੂ ਸੀਗੇ। ਇੱਕ ਤਾਂ ਜਿਹੜਾ ਇਹਨਾਂ ਦਾ ਪਾਣੀ ਸੀਗਾ ਕੈਮੀਕਲ ਵਾਲਾ, ਜਿਹੜਾ ਬੁੱਢੇ ਨਾਲੇ ਜਾਂ ਸਾਡੇ ਸੀਵਰ 'ਚ ਜਾਂਦਾ ਸੀ। ਸੈਕਿੰਡ ਜਿਹੜਾ ਇਹਨਾਂ ਏਅਰ ਪੋਲਿਊਟਡ ਕਰ ਰਹੇ ਸੀਗੇ। ਹੁਣ ਮੇਰੇ ਖਿਆਲ ਹੈ ਕਿ ਜਿਹੜਾ ਪਾਣੀ ਵਾਲਾ ਇਸ਼ੂ ਹੈ ਸਾਡਾ, ਬਹਾਦਰ ਕੇ ਰੋਡ ਵਾਲਾ CTP ਚੱਲ ਰਿਹਾ, ਚੱਲ ਗਿਆ। ਜਿਹੜਾ ਤੁਹਾਡਾ ਉਹ ਹੈਗਾ ਫੋਕਲ ਪੁਆਇੰਟ ਵਾਲਾ ਔਰ ਤਾਜਪੁਰ ਰੋਡ ਵਾਲਾ, ਇਹ ਸਟਾਰਟ ਹੋਣ ਜਾ ਰਿਹਾ। ਜਿਹੜਾ ਰਾਖ ਵਾਲਾ ਇਸ਼ੂ ਹੈ, ਉਹਦੇ ਵਾਸਤੇ ਤਿੰਨ ਚਾਰ ਮੀਟਿੰਗਸ ਅਸੀਂ ਕਾਰਪੋਰੇਸ਼ਨ ਅਤੇ ਪੋਲਿਊਸ਼ਨ ਬੋਰਡ ਨਾਲ ਮਿਲ ਕੇ ਕੀਤੀਆਂ ਔਰ ਉਹਦੇ ਰਿਜ਼ਲਟ ਜਲਦੀ ਆਉਣਗੇ। ਜੋ ਮੈਨੂੰ ਉਹਨਾਂ ਨੇ ਅਸ਼ੋਰ ਕੀਤਾ ਸੀਗਾ ਕਿ ਅਸੀਂ ਵਿਦਇਨ 6 ਮੰਥ ਇਹਨੂੰ ਕੰਪਲੀਟ ਕਰ ਲਾਂਗੇ, ਉਹ ਕੋਈ ਰਾਖ ਇੱਦਾਂ ਦੀ ਨਹੀਂ ਉੱਡੇਗੀ।
ਸਰ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਕੰਪਲੇਂਟ ਵੀ ਪਾਈ ਆ ਔਰ ਕਈ ਵਾਰ ਤੁਹਾਡੇ ਕੋਲ ਵੀ ਆਏ ਨੇ ਉਹਦਾ, ਲੇਕਿਨ ਅਜੇ ਤੱਕ ਕੋਈ ਹੱਲ ਨਹੀਂ ਨਿਕਲਿਆ।
ਦੇਖੋ, ਜਿਹੜੀ ਚੀਜ਼ ਬੜੀ ਪੁਰਾਣੀ ਹੈ, ਇਹ ਡਾਈਂਗਸ ਹੁਣ ਨਹੀਂ ਲੱਗੀਆਂ, 4 ਸਾਲਾਂ ਤੋਂ ਨਹੀਂ ਲੱਗੀਆਂ, ਇਹ ਪਿਛਲੇ 25-30 ਸਾਲਾਂ ਤੋਂ ਐਸਟੈਬਲਿਸ਼ ਨੇ। ਔਰ ਜਿਹੜੀ ਇੱਕ ਸਿਸਟਮ ਉਹਨਾਂ ਦਾ ਚੱਲ ਰਿਹਾ, ਉਹਨੂੰ ਇੱਕ ਵਾਰੀ ਬ੍ਰੇਕ ਕਰਨਾ, ਉਹਦੇ ਵਾਸਤੇ ਥੋੜ੍ਹਾ ਸਮਾਂ ਲੱਗਦਾ। ਲੇਕਿਨ ਇੱਕ ਗੱਲ ਦੀ ਮੈਂ ਗਰੰਟੀ ਦਿੰਦਾ, ਅਗਰ ਕੋਈ ਵੀ ਉੱਥੇ ਦਾ ਰੈਜ਼ੀਡੈਂਟ ਅਗਰ ਜਿਸ ਦਿਨ ਕੋਈ ਡਾਈਂਗ ਤੋਂ ਕੁਛ ਇਹੋ ਜਿਹੀ ਰਾਖ ਉੱਡ ਰਹੀ ਹੈ ਜਿਹਦੇ ਨਾਲ ਹਾਰਮਫੁੱਲ ਹੈ, ਉਹਦੀ ਵੀਡੀਓ ਬਣਾ ਕੇ ਸੈਂਡ ਕਰਨ, ਡਾਈਂਗ ਵਾਲੇ ਦਾ ਨਾਮ ਭੇਜਣ, ਉਸੇ ਟਾਈਮ ਉਹ ਡਾਈਂਗ ਸੀਲ ਹੋਏਗੀ।
ਸਰ, ਉੱਥੇ ਕਾਫੀ ਜ਼ਿਆਦਾ ਡੈਂਗਾ ਨੇ। ਉਹ ਮਹੱਲੇ ਵਾਲੇ ਕਹਿੰਦੇ ਕਿ ਅਸੀਂ ਕੋਠੇ ਦੇ ਉੱਪਰ ਨਾ ਤਾਂ ਕੱਪੜੇ ਪਾ ਸਕਦੇ ਹਾਂ, ਨਾ ਅਸੀਂ ਉੱਪਰ ਸੋ ਸਕਦੇ ਹਾਂ।
ਮੁਹੱਲੇ ਵਾਲਿਆਂ ਦੀ ਜਿਹੜੀ problem ਹੈ ਜੈਨੂਅਨ ਹੈ, ਕਿਉਂਕਿ ਅਸੀਂ ਵੀ ਦੋ ਚਾਰ ਵਾਰੀ ਉੱਥੇ ਆਪ ਵਿਜ਼ਿਟ ਕਰਕੇ ਦੇਖ ਕੇ ਆਏ ਹਾਂ। ਲੇਕਿਨ ਉਹ ਮੈਨੂੰ ਕਾਈਂਡਲੀ ਡਾਈਂਗਾਂ ਦੇ ਨਾਮ ਦੱਸ ਦੇਣ ਜਾਂ ਮੈਂ ਆਪਣੇ ਕੌਂਸਲਰ ਸਾਹਿਬਾਨਾਂ ਨੂੰ ਕਹਿ ਕੇ ਵਿਜ਼ਿਟ ਕਰ ਲੈਂਦੇ ਹਾਂ ਔਰ ਜੋ ਵੀ ਉਹਨਾਂ 'ਤੇ ਅਸੀਂ ਕੜਾ ਐਕਸ਼ਨ ਲਵਾਂਗੇ।
ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ ਰਿਪੋਰਟ।